ਹਾਂਜੀ, ਬੇਸਣ ਦੀ ਬਰਫੀ ਬਣਾਉਣ ਲਈ ਆਪਾਂ ਨੇ ਇੱਕ ਲਈ ਆ ਕੌਲੀ ਬੇਸਣ ਦੀ। ਇਹਨੂੰ ਆਪਾਂ ਇਹ ਕੌਲੀ ਨੂੰ ਬਰਤਨ ਦੇ ਵਿੱਚ ਕੱਢ ਲਾਂਗੇ। ਸੇਮ ਇਹੀ ਕੌਲੀ ਆਪਾਂ ਅੱਧੀ ਘਿਓ ਦੀ ਲੈਣੀ ਹੈਗੀ। ਇਹੀ ਕੌਲੀ ਲਵਾਂਗੇ ਆਪਾਂ ਅੱਧੀ ਦੇਸੀ ਘੀ ਦੀ। ਆਪਾਂ ਇਹਨੂੰ ਪਹਿਲਾਂ ਹੀ ਮੈਲਟ ਕਰ ਲਿਆ। ਜੇਕਰ ਆਪਾਂ ਬਿਨਾਂ ਮੈਲਟ ਕਰੇ ਪਾਵਾਂਗੇ ਤਾਂ ਆਪਣਾ ਅੰਦਾਜ਼ਾ ਜਿਹੜਾ ਘਿਓ ਦਾ ਉਹ ਸਹੀ ਨਹੀਂ ਹੋਊਗਾ। ਹੁਣ ਇਹ ਵਾਲੇ ਘਿਓ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ। ਹੁਣ ਇਹਦੇ ਵਿੱਚ ਆਪਾਂ ਜਿਹੜਾ ਇੱਕ ਕੌਲੀ ਘਿਓ ਬੇਸਣ ਲਿਆ ਸੀ, ਸੌਰੀ, ਉਹ ਇਹਦੇ ਵਿੱਚ ਐਡ ਕਰ ਲਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਇਹਦੇ ਵਿੱਚ ਗੱਠ ਨਹੀਂ ਬਣਨੀ ਚਾਹੀਦੀ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣੀ ਬਰਫੀ ਬਣ ਕੇ ਵੀ ਬਹੁਤ ਵਧੀਆ ਤਿਆਰ ਹੋਊਗੀ ਤੇ ਮੂੰਹ ਦੇ ਵਿੱਚ ਘੁਰਨ ਵਾਲੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਕੋਈ ਕਾਹਲੀ ਨਹੀਂ ਕਰਨੀ, ਆਪਾਂ ਹੌਲੀ ਹੌਲੀ ਬਣਾ ਕੇ ਤਿਆਰ ਕਰਨਾ। ਕਈ ਵਾਰ ਆਪਾਂ ਤੋਂ ਕੋਈ ਗੱਲ ਕਹਿਣ ਦੇ ਵਿੱਚ ਘਾਟ ਵਾਧ ਹੋ ਜਾਂਦੀ ਹੈ ਜੀ, ਮਾਫ ਕਰਨਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਇਹਦੇ ਵਿੱਚ। ਉਦੋਂ ਆਪਾਂ ਬਾਅਦ ਹੀ ਗੈਸ ਚਲਾਵਾਂਗੇ, ਹਜੇ ਆਪਾਂ ਨੇ ਗੈਸ ਨੂੰ ਔਨ ਨਹੀਂ ਕਰਿਆ। ਤੁਸੀਂ ਇਹਦੇ ਲਈ ਮੋਟਾ ਬੇਸਣ ਵੀ ਯੂਜ਼ ਕਰ ਸਕਦੇ ਹੋ, ਉਹਦੇ ਵਿੱਚ ਬਸ ਥੋੜ੍ਹਾ ਜਿਹਾ ਘਿਓ ਵੱਧ ਲੱਗੂਗਾ। ਹੁਣ ਆਪਾਂ ਗੈਸ ਨੂੰ ਘੱਟ ਫਲੇਮ ਤੇ ਚਲਾਵਾਂਗੇ, ਬਿਲਕੁਲ ਲੋ ਤੇ। ਇਹ ਆ ਉਹਨੂੰ ਆਪਾਂ ਵੀਹ ਪੱਚੀ ਮਿੰਟ ਲਈ ਪਕਾਵਾਂਗੇ। ਵੀਹ ਪੱਚੀ ਮਿੰਟਾਂ 'ਚ ਆਪਣਾ ਬੇਸਣ ਬਹੁਤ ਵਧੀਆ ਪੱਕ ਕੇ ਤਿਆਰ ਹੋ ਜਾਊਗਾ। ਆਪਾਂ ਨੇ ਕੋਈ ਕਾਹਲੀ ਨਹੀਂ ਕਰਨੀ। ਅਗਰ ਆਪਾਂ ਕਾਹਲੀ ਕਰਾਂਗੇ ਤਾਂ ਆਪਣੀ ਬਰਫੀ ਆ ਜੋ ਬਣ ਕੇ ਵਧੀਆ ਤਿਆਰ ਨਹੀਂ ਹੋਊਗੀ। ਸਬਰ ਦਾ ਫਲ ਕਹਿੰਦੇ ਮਿੱਠਾ ਹੁੰਦਾ, ਸਬਰ ਰੱਖਣਾ ਚਾਹੀਦਾ। ਇਹਨੂੰ ਆਪਾਂ ਘੱਟ ਆਂਚ ਤੇ ਹੀ ਪਕਾਉਣਾ ਗਾ। ਲਗਾਤਾਰ ਇਹਨੂੰ ਹਿਲਾਉਂਦੇ ਜਾਓ। ਆਪਣਾ ਬੇਸਣ ਆ ਜਿਹੜਾ ਉਹ ਪੱਕਣਾ ਤਿਆਰ ਹੋ ਗਿਆ, ਦੇਖ ਸਕਦੇ ਹੋ ਤੁਸੀਂ ਉਬਾਲੀ ਆਉਣ ਲੱਗੀ ਇਹਨੂੰ ਬੇਸਣ ਨੂੰ ਘਿਓ ਦੇ ਵਿੱਚ। ਇਸ ਤਰ੍ਹਾਂ ਤੁਸੀਂ ਆਰਾਮ ਨਾਲ ਇਹਨੂੰ ਪਕਾਈ ਜਾਣਾ ਹੌਲੀ ਹੌਲੀ। ਜਦੋਂ ਇਹਦਾ ਸੋਹਣਾ ਜਿਹਾ ਕਲਰ ਬਣ ਜਾਊਗਾ ਬੇਸਣ ਦਾ, ਤੇ ਜਿਹੜਾ ਆਪਣਾ ਬੇਸਣ ਆ ਉਹ ਘਿਓ ਨੂੰ ਛੱਡ ਦੂਗਾ ਤੇ ਆਪਣਾ ਜਿਹੜਾ ਬੇਸਣ ਆ ਉਹ ਬਣ ਕੇ ਤਿਆਰ ਹੋ ਜਾਊਗਾ ਬਰਫੀ ਲਈ। ਹੁਣ ਆਪਣੇ ਬੇਸਣ ਨੇ ਜਿਹੜਾ ਘਿਓ ਆ ਉਹ ਛੱਡਤਾ ਤੇ ਹੁਣ ਆਪਣੇ ਬੇਸਣ ਦਾ ਕਲਰ ਬਹੁਤ ਸੋਹਣਾ ਹੋ ਗਿਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਇਹਨੂੰ ਆਪਾਂ ਘੱਟ ਫਲੇਮ ਤੇ ਹੀ ਬਣਾਉਣਾ, ਤੇਜ਼ ਨਹੀਂ ਕਰਨੀ, ਨਹੀਂ ਤਾਂ ਆਪਣਾ ਜਿਹੜਾ ਬੇਸਣ ਆ ਉਹ ਮੱਚ ਜਾਣਾ। ਹੁਣ ਆਪਾਂ ਬਣਾਵਾਂਗੇ ਚਾਸਨੀ। ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਹਿਲਾ ਕੇ ਥੋੜ੍ਹਾ ਜਿਹਾ ਠੰਡਾ ਕਰ ਲੈਣਾ।
ਆਪਾਂ ਨੇ ਸੇਮ ਉਹੀ ਕੌਲੀ ਲਈ ਆ ਖੰਡ ਦੀ, ਜਿਹੜੀ ਕੌਲੀ ਆਪਾਂ ਨੇ ਬੇਸਣ ਦੀ ਲਈ ਸੀ। ਇਹਨੂੰ ਆਪਾਂ ਬਰਤਨ ਦੇ ਵਿੱਚ ਪਾ ਲਾਂਗੇ ਤੇ ਹੁਣ ਇਹੀ ਕੌਲੀ ਆਪਾਂ ਅੱਧੀ ਇਹਦੇ ਵਿੱਚ ਪਾਣੀ ਦੀ ਪਾਵਾਂਗੇ। ਹੁਣ ਆਪਾਂ ਗੈਸ ਨੂੰ ਫੁੱਲ ਤੇ ਚਲਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਤਾਰ ਦੀ ਚਾਸਨੀ ਬਣਾ ਕੇ ਤਿਆਰ ਕਰ ਲਾਂਗੇ। ਆਪਾਂ ਨੇ ਲਈ ਆ ਬਰਾਊਨ ਸ਼ੂਗਰ, ਤੁਸੀਂ ਜਿਹੜੀ ਵੀ ਤੁਹਾਡੇ ਕੋਲ ਖੰਡ ਆ ਤੁਸੀਂ ਉਹ ਲੈ ਸਕਦੇ ਹੋ। ਚਾਸਨੀ ਨੂੰ ਉਬਾਲੀ ਆਉਣੀ ਸਟਾਰਟ ਹੋ ਗਈ। ਇਹਨੂੰ ਵਧੀਆ ਜਿਹੀ ਇੱਕ ਤਾਰ ਦੀ ਚਾਸਨੀ ਬਣਾ ਕੇ ਤਿਆਰ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਕੁੱਟੀ ਹੋਈ ਇਲਾਇਚੀ ਪਾਵਾਂਗੇ। ਇਹਦੇ ਨਾਲ ਸਵਾਦ ਆ ਜਿਹੜਾ ਬਹੁਤ ਵਧੀਆ ਆਊਗਾ ਬਰਫੀ ਦਾ। ਇਲਾਇਚੀ ਪਾਉਣਾ ਆਪਸ਼ਨਲ ਆ, ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਸਕਿੱਪ ਕਰ ਸਕਦੇ ਹੋ। ਹੁਣ ਆਪਣੀ ਚਾਸਨੀ ਬਣ ਕੇ ਤਿਆਰ, ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਆਪਾਂ ਨੇ ਕੜਾਹੀ ਸੀ ਜੋ ਨੀਚੇ ਰੱਖ ਲਈ ਸੀ ਲਾਹ ਕੇ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਸਨੀ ਪਾ ਲਾਂਗੇ ਹੁਣ ਇਹਦੇ ਵਿੱਚ ਆਪਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਣਾ, ਇਸ ਤਰ੍ਹਾਂ ਹਿਲਾਈ ਜਾਣਾ ਤੁਸੀਂ, ਲਗਾਤਾਰ ਹਿਲਾਵਾਂਗੇ ਇਹਨੂੰ ਆਪਾਂ ਜਿੰਨਾ ਚਿਰ ਇਹ ਪੂਰੀ ਚੰਗੀ ਤਰ੍ਹਾਂ ਗਾੜ੍ਹਾ ਨਹੀਂ ਹੁੰਦਾ। ਹੌਲੀ ਹੌਲੀ ਇਹ ਗਾੜ੍ਹਾ ਹੋਣਾ ਸਟਾਰਟ ਹੋ ਜਾਊਗਾ। ਘਬਰਾਉਣ ਦੀ ਕੋਈ ਲੋੜ ਨਹੀਂ, ਡਰਨ ਦੀ ਕੋਈ ਲੋੜ ਨਹੀਂ, ਨਾ ਹੀ ਤੁਸੀਂ ਇਹਨੂੰ ਦੁਬਾਰੇ ਗੈਸ 'ਤੇ ਰੱਖਣਾ। ਇਹ ਹੌਲੀ ਹੌਲੀ ਗਾੜ੍ਹਾ ਹੋਣਾ ਸਟਾਰਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹ ਗਾੜ੍ਹਾ ਹੋਈ ਜਾਊਗਾ। ਜਦੋਂ ਵਧੀਆ ਖਾਸਾ ਗਾੜ੍ਹਾ ਹੋ ਗਿਆ, ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਲਾਂਗੇ। ਦੇਖ ਸਕਦੇ ਹੋ ਦੋਸਤੋ, ਇਹ ਬਿਲਕੁਲ ਸਖਤ ਹੋ ਗਿਆ ਪ੍ਰਸ਼ਾਦ ਦੀ ਤਰ੍ਹਾਂ ਤੇ ਇਹਨੇ ਕੜਾਹੀ ਨੂੰ ਬਿਲਕੁਲ ਛੱਡਤਾ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਸੈੱਟ ਕਰ ਲਾਂਗੇ, ਘਿਓ ਲਾ ਕੇ ਪਲੇਟ ਨੂੰ। ਇਹਦੇ ਵਿੱਚ ਆਪਾਂ ਚਾਰੇ ਪਾਸੇ ਫੈਲਾ ਦਾਂਗੇ ਚੰਗੀ ਤਰ੍ਹਾਂ। ਆਪਾਂ ਇਹਨੂੰ ਪਲੇਟ ਨੂੰ ਘਿਓ ਲਾ ਦਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਕੱਢ ਦਾਂਗੇ ਇਹਨੂੰ ਬੇਸਣ ਦੇ ਵਿੱਚ। ਇਹਨੂੰ ਕੱਢ ਕੇ ਆਪਾਂ ਪੂਰੀ ਤਰ੍ਹਾਂ ਹੱਥਾਂ ਨਾਲ ਸੈੱਟ ਕਰ ਦਾਂਗੇ। ਆਪਾਂ ਨੇ ਡਰਾਈ ਫਰੂਟ ਨਾਲ ਇਹਦੀ ਸਜਾਵਟ ਕਰਤੀ। ਹੁਣ ਆਪਾਂ ਇਹਦੇ ਵਿੱਚ ਕੱਟ ਲਾ ਦਾਂਗੇ ਜਿਸ ਤਰ੍ਹਾਂ ਦੇ ਆਪਾਂ ਪੀਸ ਕੱਟਣਾ ਚਾਹੁੰਦੇ ਆ, ਤੇ ਫਿਰ ਆਪਾਂ ਇਹਨੂੰ ਰੱਖ ਦਾਂਗੇ ਫਰਿੱਜ 'ਚ ਤੇ ਉਸ ਤੋਂ ਬਾਅਦ ਆਪਾਂ ਇਹਦੇ ਪੀਸ ਆ ਜਿਹੜੇ ਕੱਢ ਲਾਂਗੇ। ਹੁਣ ਆਪਾਂ ਨੇ ਇਹਦੇ ਵਿੱਚ ਕੱਟ ਲਾਤੇ ਤੇ ਇਹਨੂੰ ਆਪਾਂ ਸੈੱਟ ਹੋਣ ਲਈ ਰੱਖਾਂਗੇ। ਜਦੋਂ ਵਧੀਆ ਸਖਤ ਹੋ ਗਈ, ਫਿਰ ਇਹਦੇ ਆਪਾਂ ਪੀਸ ਕੱਢਾਂਗੇ। ਜਿਹੜੇ ਮੇਰੇ ਭੈਣ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਪੀਸਾਂ ਨੂੰ ਦੋਸਤੋ ਆਪਾਂ ਕੱਟ-ਕੱਟ ਕੇ ਉਹਨਾਂ ਦੇ ਵਿੱਚੋਂ ਬਾਹਰ ਕੱਢ ਰਹੇ ਹਾਂ। ਇਸ ਤਰ੍ਹਾਂ ਤੁਸੀਂ ਵੀ ਬੇਸਣ ਦੀ ਬਰਫੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਆਪਣੀ ਵੀਡੀਓ ਜੋ ਪਹਿਲੀ ਵਾਰ ਦੇਖ ਰਹੇ ਨੇ, ਉਹ ਵੱਧ ਤੋਂ ਵੱਧ ਸ਼ੇਅਰ ਕਰਨ, ਲਾਈਕ ਕਰਨ, ਚੈਨਲ ਨੂੰ ਸਬਸਕ੍ਰਾਈਬ ਕਰਨ। ਵੀਡੀਓ ਦੇਖਣ ਲਈ ਧੰਨਵਾਦ।